ਪੁਰਾਣਾ ਦਰਵਾਜ਼ਾ ਦੇਖ ਕੇ ਤਾਂ ਇਹੀ ਕਹਿੰਦੇ ਆ ਜੀ, ਬਹੁਤ ਵਧੀਆ ਬਣਾਤਾ ਜੀ ਮਿਸਤਰੀ ਨੇ, ਆਪਦੇ ਦਿਮਾਗ ਨਾਲ ਬਣਾਇਆ।
ਠੀਕ ਹੈ ਜੀ,
ਤੇ ਲੰਘਦੇ ਟੱਪਦੇ ਕੋਈ ਬੁੜਾ ਠੇਰਾ ਪੁਰਾਣੇ, ਮਤਲਬ ਉਰੇ ਰੋਕ ਕੇ ਗੱਡੀਆਂ ਵੀ ਦੇਖਦੇ ਨੇ ਵੀ ਪੁਰਾਣਾ ਦਰਵਾਜ਼ਾ ਇਹ ਕਿਹੜੇ ਮਿਸਤਰੀ ਨੇ ਬਣਾਇਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਤੁਸੀਂ ਦਰਵਾਜ਼ਾ ਦੇਖ ਰਹੇ ਹੋ ਨਾ, ਕਿੰਨੀ ਸੋਹਣੀ ਲੁੱਕ ਹੈ ਇਹਦੀ, ਇੱਕ ਪੁਰਾਣੇ ਟਾਈਪ ਦਾ ਬਣਾਇਆ ਹੈਗਾ ਤੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂ ਵਧੀਆ ਜੀ, ਵਧੀਆ।
ਹੋਰ ਠੀਕ ਹੋ ਬਾਈ ਜੀ? ਸਤਿ ਸ੍ਰੀ ਅਕਾਲ ਜੀ। ਤੇ ਇੱਕ ਤਾਂ ਆਪਣਾ ਲੋਕੇਸ਼ਨ ਦੱਸ ਦਿਓ ਕਿੱਥੇ ਖੜੇ ਆਪਾਂ ਪਹਿਲਾਂ ਤਾਂ।
ਵੀਰੇ ਆਪਣਾ ਪਿੰਡ ਸਤੌਜ ਆ, ਜ਼ਿਲ੍ਹਾ ਸੰਗਰੂਰ ਆ, ਭਗਵੰਤ ਮਾਨ ਦੇ CM ਦੇ ਪਿੰਡ ਖੜੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਦੋਸਤੋ, ਆਪਾਂ ਸਰਦਾਰ ਭਗਵੰਤ ਸਿੰਘ ਦੇ ਮਾਨ ਦੇ ਪਿੰਡ ਖੜੇ ਆ, ਜੋ ਮੌਜੂਦਾ ਮੁੱਖ ਮੰਤਰੀ ਨੇ। ਠੀਕ ਹੈ ਜੀ। ਤੇ ਆਹ ਦੱਸੋ ਆਪਣਾ ਦਰਵਾਜ਼ੇ ਬਾਰੇ।
ਤੇ ਵੀਰੇ ਆਪਾਂ ਪਹਿਲਾਂ ਤਾਂ ਕਹਿੰਦੇ ਸਿੰਪਲ ਆ ਬਣਾਉਣ ਨੂੰ, ਵੀ ਨਕਸ਼ਾ ਤਾਂ ਆਪਾਂ ਨੀਆਂ ਦਾ ਕਰਵਾ ਲਿਆ ਸੀਗਾ।
ਠੀਕ ਹੈ ਬਾਈ, ਠੀਕ ਹੈ ਜੀ,
ਇਹ ਫਰੰਟ ਕਹਿੰਦੇ ਵੀ ਚੱਲ ਪਹਿਲਾਂ ਕਹਿੰਦੇ ਸਿੰਪਲ ਕਰਾਂਗੇ, ਫਿਰ ਇਹ ਕਹਿੰਦੇ ਵੀ ਪੁਰਾਣੀ ਲੁੱਕ ਦੇ ਦਰਵਾਜ਼ੇ ਟਾਈਪ ਵੀ ਘੈਂਟ ਲੱਗੇ, ਵੀ ਕਹਿੰਦੇ ਵੀ ਆਪਦੇ ਹਿਸਾਬ ਨਾਲ ਜਿਵੇਂ ਤੈਨੂੰ ਸੋਹਣਾ ਲੱਗਦਾ ਵੀ ਉਵੇਂ ਕਰਦੇ ਪੁਰਾਣੇ ਡਿਜ਼ਾਈਨ ਦਾ।
ਠੀਕ ਹੈ ਜੀ। ਠੀਕ ਜਿਵੇਂ ਪੁਰਾਣਾ ਡਿਜ਼ਾਈਨ ਦੁਬਾਰੇ ਲਏ।
ਹਾਂ ਫਿਰ ਅਸੀਂ ਇੱਕ ਦੋ ਥਾਂ ਦੇਖਿਆ ਵੀ, ਬਾਕੀ ਫਿਰ ਅਸੀਂ ਆਪਦੇ ਹਿਸਾਬ ਨਾਲ ਡਿਜ਼ਾਈਨ ਵੀ ਕਿਸੇ ਦੀ ਕਾਪੀ ਨਹੀਂ ਕੀਤੀ, ਅਸੀਂ ਆਪਦੇ ਹਿਸਾਬ ਨਾਲ ਅਲੱਗ ਜਿਹਾ ਹੀ ਕਰਿਆ।
ਠੀਕ ਹੈ, ਠੀਕ ਹੈ, ਓਕੇ ਓਕੇ ਓਕੇ।
ਹਾਂ
ਜਿਵੇਂ ਬਈ ਆਹ ਦੇਖੋ, ਜਿਵੇਂ ਜਾਲੀ ਪਾਈ ਇਹਦੇ ਵਿੱਚ ਨਾ, ਇਹ ਜਾਲੀ ਅਲੱਗ ਟਾਈਪ ਦੀ ਹੈ ਇਹ।
ਹਾਂ ਹਾਂ ਹਾਂ, ਇਹ ਅਲੱਗ ਟਾਈਪ ਦੇ ਜੀ।
ਠੀਕ ਹੈ ਜੀ, ਮੈਂ ਲਾਣਾ ਪੁਰਾਣਾ ਨਵਾਰ ਬਣਿਆ ਹੁੰਦਾ।
ਹਾਂ ਨਵਾਰ ਬਣਿਆ ਮੰਜੇ ਤੇਰੇ ਮੰਜੇ ਬਣਾਉਂਦੇ ਉਵੇਂ ਨਵਾਰ ਦੇਣਾ।
ਠੀਕ ਹੈ ਬਾਈ, ਓਕੇ ਓਕੇ।
ਹਾਂ ਇਹ ਆਪਾਂ ਬਰਿਆਂ ਤੋਂ ਲਿਆਏ ਸੀਗੇ ਜੀ।
ਇਹ ਅੱਛਾ, ਬਰਾਂ ਤੋਂ ਲਿਆਈ ਮਤਲਬ।
ਹਾਂ ਬਰਿਆਂ ਤੋਂ ਲਿਆਏ ਜੀ।
ਠੀਕ ਹੈ ਬਾਈ, ਠੀਕ ਹੈ, ਓਕੇ,
ਉਹ ਵੀਡੀਓ ਦੇਖੀ ਸੀਗੀ, ਆਪਾਂ ਨੂੰ ਸੋਹਣੀ ਲੱਗੀ ਵੀ ਆਪਾਂ ਅਲੱਗ ਹੀ ਦੇ ਕਰੀਏ, ਇਹਦੇ ਕਰਕੇ ਆਪਾਂ ਵੀ ਇਹ ਲਿਆ ਕੇ ਜਾਲੀ ਪਾਈ।
ਠੀਕ ਹੈ ਬਾਈ, ਠੀਕ ਹੈ। ਸੋ ਦੋਸਤੋ, ਤੁਸੀਂ ਦੇਖੋ ਨਾ, ਪੁਰਾਣਾ ਡਿਜ਼ਾਈਨ ਬਾਈ ਦੁਬਾਰੇ ਲੈ ਕੇ ਆਇਆ ਜਮਾ ਨਾ, ਉਹੀ ਕਲਾਸੀਕਲ ਲੁੱਕ ਹੈ। ਤੇ ਬਾਈ ਕੀ ਨਾਮ ਆ ਮੋਰੇ ਫਿਰ?
ਇਹ 'ਚ ਵੀ ਲਾਈਟਾਂ ਲੱਗਣਗੀਆਂ ਜਾਂ ਛੱਡਿਆ ਨੇ ਜਿਹੜੇ ਅਪ ਡਾਊਨ ਲਾਈਟ ਹੁੰਦੇ ਆ ਇੱਕ।
ਅੱਛਾ ਅੱਛਾ ਅੱਛਾ, ਦੀਵੇ ਥਾਂ ਤੇ ਲਾਈਟ ਲਾਤੀ ਹੁਣ।
ਹਾਂ ਲਾਈਟ ਲੱਗੀ, ਇੱਕ ਉੱਪਰ ਲੱਗੂ ਜੀ, ਦੋ ਇੱਧਰ ਲੱਗਣੇ, ਇੱਕ ਉੱਪਰ ਲੱਗੂ ਜੀ ਉਹਦੇ।
ਠੀਕ ਹੈ ਬਾਈ, ਓਕੇ, ਠੀਕ ਹੈ ਬਾਈ,
ਹਾਂ ਇੱਧਰ ਲੱਗੂ, ਲੈਂਪ ਲੱਗਣਗੇ ਜੀ।
ਠੀਕ ਹੈ ਜੀ।
ਹਾਂ
ਤੇ ਕੀ ਨਾਮ ਹੈ, ਨਕਸ਼ਾ ਕਿੱਥੋਂ ਲਿਆ ਬਾਈ ਫਿਰ?
ਇਹ ਨਕਸ਼ਾ ਅਸੀਂ ਆਪ ਹੀ ਤਿਆਰ ਕਰੀ, ਆਪ ਹੀ ਫਰੰਟ ਆਪ ਹੀ ਤਿਆਰ ਕਰਿਆ ਜੀ।
ਅੱਛਾ, ਆਪ ਹੀ ਤਿਆਰ ਕਰਤਾ। ਠੀਕ ਹੈ।
ਹਾਂ ਜੀ ਨਾ ਨਾ ਕਿਸੇ ਨੂੰ ਨਹੀਂ, ਪਰ ਕੱਲਾ ਨੀਆਂ ਨੀਆਂ ਦਾ ਲਿਆ ਸੀ ਜੀ ਆਪਾਂ ਨੀਆਂ ਨੀਆਂ।
ਕਿਸੇ ਤੋਂ ਨਕਸ਼ਾ ਲੈਤਾ ਗਾ? ਅੱਛਾ, ਕੱਲੇ ਨਵਾਂ ਨਕਸ਼ਾ ਆਇਆ ਸੀਗਾ।
ਹਾਂ ਬਾਕੀ ਆਪਾਂ ਜਿਹੜਾ ਫਰੰਟ ਡਿਜ਼ਾਈਨ ਤਿਆਰ ਕੀਤਾ ਬਸ ਆਪਦੇ ਦਿਮਾਗ ਨਾਲ ਹੀ ਆਪਾਂ ਆਪ ਹੀ ਤਿਆਰ ਕੀਤਾ।
ਠੀਕ ਹੈ, ਓਕੇ ਓਕੇ। ਇਹ ਦੋਨੇ ਪਾਸੇ ਲਾਈਟਾਂ ਲੱਗਣਗੀਆਂ ਜੀ।
ਹਾਂ ਦੋਨੇ ਪਾਸੇ ਲੱਗਣਗੇ, ਇੱਧਰ ਵੀ ਛੱਡਿਆ ਹੋਇਆ, ਉਧਰ ਡੱਬੀਆਂ ਪਈਆਂ ਨੇ ਅੰਦਰ, ਇੱਧਰ ਵੀ ਲੱਗੂ, ਉੱਪਰ ਵੀ ਲੱਗੂ ਜੀ।
ਠੀਕ ਹੈ। ਆ ਦੇਖੋ ਦੋਸਤੋ ਨਾ, ਠੀਕ ਹੈ, ਇੱਧਰ ਵੀ ਲਾਈਟਾਂ ਲੱਗਣਗੀਆਂ। ਓਕੇ ਓਕੇ, ਜਿਵੇਂ ਉਹ ਫੁੱਲ ਬਣਾਤੇ।
ਹਾਂ ਜੀ ਹਾਂ ਫੁੱਲ ਬਣਾ ਦੇ, ਉਹ ਵੀ ਆਪ ਹੀ ਤਿਆਰ ਕੀਤੇ ਨੇ ਜੀ, ਬਸ ਦਿਮਾਗ ਨਾਲ ਹੀ।
ਠੀਕ ਹੈ ਬਾਈ, ਠੀਕ ਹੈ। ਉੱਪਰ ਜਾਲੀ ਫੇਰ ਆ ਗਈ ਟੇਢੀ ਹੈ ਨਾ ਉੱਪਰ।
ਹਾਂ ਜਾਲੇ ਬਣਾ ਦੀ, ਉਧਰ ਫੇਰ ਆ ਡਿਜ਼ਾਈਨ ਕੱਢਤੀ ਸਾਈਡ ਦੇ ਜੀ।
ਠੀਕ ਹੈ, ਉੱਪਰ ਗੋਤ ਵੀ ਲਿਖਤਾ ਭੁੱਲਰ।
ਹਾਂ ਗੋਤ ਵੀ ਲਿਖਤਾ ਜੀ ਭੁੱਲਰ।
ਠੀਕ ਹੈ। ਇਹ ਵੀ ਪਹਿਲਾਂ ਲਿਖਿਆ ਹੁੰਦਾ ਚੀਜ਼ਾਂ ਨਾ, ਜਿਵੇਂ ਚਹਿਲ ਲਿਖਤਾ, ਨੰਬਰਦਾਰ ਲਿਖਤਾ, ਇਹ ਚੀਜ਼ਾਂ ਪਹਿਲਾਂ ਆਉਂਦੀਆਂ ਸੀਗੀਆਂ ਕੋਲੇ ਆ ਕੇ ਉੱਪਰ ਹਨਾ।
ਹਾਂ ਹਾਂ ਪਹਿਲਾਂ ਲਿਖੇ ਹੁੰਦੇ ਸੀ, ਚਾਹੇ ਲਿਖਤੇ ਨੰਬਰਦਾਰ ਲਿਖਤੇ। ਹਾਂਜੀ ਇਹ ਡਿਜ਼ਾਈਨ ਜਿਹੜੇ ਡਾਟ ਵਾਂਗੂ ਉਵੇਂ ਆਪਾਂ ਜੋੜਦੇ, ਇਹ ਵੀ ਆਪਾਂ 4 ਇੰਚੀ ਨਹੀਂ ਤਿਆਰ ਕੀਤੇ ਹੈਗੇ, 4 ਇੰਚੀ ਦਾ ਡਾਰ ਨਾਲ ਬੱਚੇ ਝੂਲਣ ਲੱਗੇ ਨੇ, ਇਹ ਆਪਾਂ 9 ਇੰਚੀ 'ਚ ਤਿਆਰ ਕੀਤੇ ਨੇ।
ਠੀਕ ਹੈ ਜੀ, ਓਕੇ ਓਕੇ ਜੀ, ਠੀਕ ਹੈ ਬਾਈ। ਅੱਛਾ, ਜਿਵੇਂ 4 ਇੰਚ ਲਾ ਦੋ, ਡਿੱਗਣ ਦਾ ਡਰ ਹੁੰਦਾ।
ਹਾਂ 4 ਇੰਚੀ ਉਹ ਵੀ ਕਈ ਵਾਰੀ ਹੁਣ ਇਕੱਲੇ ਰਹਿ ਗਈ, ਸਪੋਰਟ ਨਹੀਂ ਹੈਗੀ, ਉਹ ਡਰ ਰਹਿੰਦਾ ਹੈਗਾ ਵੀ ਡਿੱਗਣ ਦਾ।
ਠੀਕ ਹੈ, ਠੀਕ ਹੈ ਬਾਈ,
ਇਹਦੇ ਵਿੱਚ ਆਪਾਂ ਡਿਜ਼ਾਈਨ ਖਾਤਰ ਪਾਈਪ ਵੱਢ ਕੇ ਪਾ ਦੇ।
ਪੈਪ ਪਾਤੀ। ਠੀਕ ਹੈ ਬਾਈ।
ਹਾਂ ਪਾ ਦੇ।
ਠੀਕ ਆ ਬਾਈ, ਆਹ ਜਾਲੀ ਦੇਖੋ ਨਾ, ਜਿਵੇਂ ਦੇਖੋ ਮਾੜਾ ਜਿਹਾ ਕੋਰਾਂ ਜਿਹੀਆਂ ਆ ਗਿਆ ਨਾ, ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਇਹ ਚੀਜ਼ ਨਾ।
ਹਾਂ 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 ਇਹ ਜਾਲੀ ਲੱਗੇ, ਪੱਤੇ ਲੱਗੇ ਨੇ ਜੀ, ਬਾਣ ਪੱਤਾ ਕਹਿੰਦੇ ਉਹਨੂੰ।
ਇਹ ਉੱਪਰ ਇਹ ਵੀ ਜਾਲੀ ਲੱਗੀ ਹੈ ਬਾਈ। ਠੀਕ ਹੈ ਬਾਈ, ਠੀਕ ਹੈ।
ਇਹ ਵੀ ਬਰਿਆਂ ਦੀ ਲਈ ਜੀ ਆਪਾਂ ਜੀ।
ਅੱਛਾ, ਬਰਿਆਂ ਤੋਂ ਆਏ ਇਹ ਵੀ।
ਹਾਂ ਬਰਿਆਂ ਦੀ ਲਈ ਸੀ।
ਠੀਕ ਹੈ ਜੀ। ਉਵੇਂ ਸੇਮ ਕੋਰਾਂ, ਉਵੇਂ ਸੇਮ ਡਿਜ਼ਾਈਨ ਹੈ ਨਾ।
ਹਾਂ ਹਾਂਜੀ
ਬਾਕੀ ਜਿਹੜੇ ਮਿਸਤਰੀ ਆ, ਮੈਂ ਕਹਿੰਦਾ ਇਹ ਦਰਵਾਜ਼ਾ ਬਣਾਉਣ ਵਾਲਾ ਕਿ ਛੱਡ ਪਰੇ, ਸਾਡੇ ਤੋਂ ਨਹੀਂ ਬਣਦਾ।
ਹਾਂਜੀ ਹਾਂ ਬਣ ਕੋਰਾਂ ਹੁੰਦੇ ਨੇ, ਬਾਕੀ ਮੱਥਾ ਨਹੀਂ ਮਾਰਦੇ ਜੀ ਇੰਨਾ ਬਰੀਕੀ ਕੰਮ ਹੁੰਦੇ।
ਹਾਂ ਬਿਲਕੁਲ,
ਹੁਣ ਸਾਨੂੰ ਮੈਨੂੰ 5-6 ਦਿਨ ਹੋ ਗਏ ਲਿਪੀ ਜਾਂਦੇ ਨੂੰ, ਕੋਰਾਂ ਨੇ ਕਿੰਨੇ ਕਈ ਕੁ ਦਿਨ ਲੱਗ ਜਾਂਦੇ ਨੇ।
ਠੀਕ ਹੈ ਬਾਈ। ਹਾਂ, ਇਹ ਕੋਰਾਂ ਤੋਂ ਹਰੇਕ ਮਿਸਤਰੀ ਅੱਕ ਜਾਂਦਾ ਹੈਗਾ।
ਹਾਂ ਬਾਕੀ ਮਾਲਕ ਨੇ ਨਹੀਂ ਆਪਾਂ ਨੂੰ ਐਂ ਕਿਹਾ ਵੀ ਛੇਤੀ ਨਿਬੇੜੋ, ਆਹ ਨੂੰ ਸ਼ੌਂਕ ਸੀਗਾ ਵੀ ਬਣੇ ਚੀਜ਼ ਵੀ ਘੈਂਟ ਬਣ ਜੇ, ਚੱਲ ਰੁਪਈਏ ਤਾਂ ਲੱਗਦੇ ਨੇਗੇ, ਚੀਜ਼ ਵੀ ਵਧੀਆ ਬਣਾਓ ਸਾਡੀ ਦੇਖਣ ਯੋਗ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਸਹੀ ਗੱਲ, ਸਹੀ ਸਹੀ ਸਹੀ।
ਹੁਣ ਦੇਖਣ ਵਾਲੇ ਵੀ ਜਿਹੜੇ ਲੰਘਦੇ ਨੇ ਕਹਿੰਦੇ ਨੇ ਵੀ ਹਾਂ ਚੀਜ਼ ਵਧੀਆ।
ਉਹ ਦਰਵਾਜ਼ਾ ਬਾਈ ਬਹੁਤ ਸੋਹਣਾ ਬਣਿਆ ਨਾ, ਦੂਰੋਂ ਦੂਰੋਂ ਆ ਕੇ ਲੋਕ ਦੇਖਦੇ ਆ।
Thank you ਵੀਰੇ। ਹਾਂ ਹਾਂ ਹਾਂ, ਰੀਲਾਂ ਪਾਉਣਾ ਬਹੁਤ।
ਰੀਲਾਂ ਵੀ ਤੁਹਾਡੀਆਂ ਦੇਖੀ ਜਾਂਦੇ ਲੋਕ ਹਨਾ। ਠੀਕ ਹੈ ਜੀ। ਤੇ ਅਸੀਂ ਮਾਲਕ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਤੇ ਤੁਹਾਨੂੰ ਦਰਵਾਜ਼ਾ ਕਿਵੇਂ ਲੱਗੇ?
ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਜੀ, ਕੋਈ ਡਿਜ਼ਾਈਨ ਪੱਖੋਂ ਕੋਈ ਹੋਰ?
ਨਹੀਂ, ਬਹੁਤ ਵਧੀਆ ਜੀ। ਅਸੀਂ ਤਾਂ ਇਹਨੂੰ ਖੁੱਲ੍ਹ ਦੇ ਦਿੱਤੀ ਮਿਸਤਰੀ ਨੂੰ ਵੀ ਸਾਹਮਣੇ ਹਸਪੀਟਲ ਹੈ ਜੀ, ਆਂਗਣਵਾੜੀ ਹੈ, ਅਫਸਰ ਆਉਂਦੇ ਰਹਿੰਦੇ ਨੇ, ਬਾਕੀ ਦਰੇ ਤੇ ਹੈ ਜੀ ਰਸਤੇ 'ਚ, ਜਿਹਨੂੰ ਕਹਤਾ ਮਤਲਬ ਵੀ ਚਾਹੇ 2 ਦਿਨ ਵੱਧ ਲੱਗ ਜਾਣ, ਚੀਜ਼ ਇਹੋ ਜਿਹੀ ਬਣਾਈ ਸ਼ੌਂਕ ਵਾਲੀ ਜਿਹੜੀ ਚਾਰ ਭਾਈ ਦੇਖਣ ਪਸੰਦ ਵੀ ਆਵੇ ਅਗਲੇ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ। ਨਹੀਂ, ਕੀ ਨਾਮ ਹੈ, ਜਿਵੇਂ ਦੇਖਿਆ ਪੁਰਾਣਾ ਦਰਵਾਜ਼ਾ ਬਣ ਗਿਆ, ਪੁਰਾਣਾ ਸਮਾਂ ਜ਼ਿਆਦਾ ਆ।
ਹਾਂ, ਬਹੁਤ ਵਧੀਆ ਜੀ।
ਠੀਕ ਹੈ ਜੀ। ਜਿਵੇਂ ਪੁਰਾਣੇ ਦਰਵਾਜ਼ੇ ਹੁੰਦੇ ਸੀ ਨਾ।
ਅਸੀਂ ਤਾਂ ਦੇਖੇ ਨਹੀਂ ਇੱਧਰ। ਹਾਂਜੀ ਹਾਂ, ਪਹਿਲਾਂ ਨਿੱਕੇ ਨਿੱਕੇ ਹੁੰਦੇ ਸੀ ਇਹ ਚੀਜ਼ ਦੇਖਦੇ ਤੇ ਜੀ।
ਠੀਕ ਹੈ ਜੀ। ਓਕੇ ਓਕੇ ਜੀ।
ਤੇ ਹੁਣ ਜਦੋਂ ਕੋਈ ਲੰਘਦਾ ਟੱਪਦਾ ਹਰੇਕ ਇਹੀ ਗੱਲ ਕਹਿੰਦਾ ਬਾਈ ਅਸੀਂ ਵੀ ਐਂ ਬਣਾਉਣਾ।
ਠੀਕ ਠੀਕ ਹੈ ਜੀ।
ਹਾਂ ਵੀ ਬਹੁਤ ਵਧੀਆ ਬਣਾਏ।
ਓਕੇ ਓਕੇ ਜੀ।
ਹਾਂਜੀ, ਬਹੁਤ ਵਧੀਆ ਜੀ।
ਖੁਸ਼ ਹੋ ਪੂਰਾ ਕੰਮ ਤੋਂ ਜੀ? ਠੀਕ ਠੀਕ ਹੈ ਜੀ। ਕਿਵੇਂ ਬਾਪੂ, ਕੀ ਕਹਿਣਾ ਚਾਹੋਗੇ ਪੁਰਾਣਾ ਦਰਵਾਜ਼ਾ ਦੇਖ ਕੇ?
ਪੁਰਾਣਾ ਦਰਵਾਜ਼ਾ ਦੇਖ ਕੇ ਤਾਂ ਇਹੀ ਕਹਿੰਦੇ ਆ ਜੀ, ਬਹੁਤ ਵਧੀਆ ਬਣਾਤਾ ਜੀ ਮਿਸਤਰੀ ਨੇ, ਆਪਦੇ ਦਿਮਾਗ ਨਾਲ ਬਣਾਇਆ ਹੈ।
ਠੀਕ ਹੈ ਜੀ।
ਤੇ ਲੰਘਦੇ ਟੱਪਦੇ ਕੋਈ ਬੁੜਾ ਠੇਰਾ ਪੁਰਾਣੇ ਮਤਲਬ ਉਰੇ ਰੋਕ ਕੇ ਗੱਡੀਆਂ ਵੀ ਦੇਖਦੇ ਨੇ ਵੀ ਪੁਰਾਣਾ ਦਰਵਾਜ਼ਾ ਇਹ ਕਿਹੜੇ ਮਿਸਤਰੀ ਨੇ ਬਣਾਇਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਇਹੀ ਕਹਿੰਦੇ ਵੀ ਬਹੁਤ ਵਧੀਆ ਦਰਵਾਜ਼ਾ ਬਣਾਇਆ ਜੀ ਮਿਸਤਰੀ ਨੇ।
ਠੀਕ ਹੈ, ਪੁਰਾਣੇ ਯਾਦ ਆ ਗਿਆ ਜ਼ਮਾਨਾ?
ਪੁਰਾਣਾ ਪੁਰਾਣਾ ਜ਼ਮਾਨਾ ਯਾਦ ਆ ਗਿਆ ਜੀ। ਹਾਂ, ਪੁਰਾਣਾ ਡਾਟਾਂ ਨੇ ਉਵੇਂ ਕਰ ਲਾਤਾ ਜੀ ਦਰਵਾਜ਼ਾ ਸਾਰਾ ਵਧੀਆ ਉਹੀ ਬਣਾਤਾ ਜੀ, ਪੁਰਾਣਾ ਡਿਜ਼ਾਈਨ ਬਣਾਤਾ ਜੀ।
ਠੀਕ ਠੀਕ ਹੈ। ਠੀਕ ਠੀਕ ਹੈ। ਓਕੇ, ਰੂਹ ਖੁਸ਼ ਹੁੰਦੀ ਹੈ ਪੂਰੀ ਦੇਖ ਕੇ ਜੀ?
ਹੈਂ ਜੀ?
ਰੂਹ ਖੁਸ਼ ਹੁੰਦੀ ਦੇਖ ਕੇ?
ਹਾਂ ਜੀ ਹਾਂ, ਜਮਾ ਰੂਹ ਖੁਸ਼ ਜੀ ਪੂਰੀ।
ਠੀਕ ਠੀਕ ਹੈ ਜੀ।
ਹਾਂ, ਆਪਦੇ ਦਿਮਾਗ ਨਾਲ ਬਣਾਇਆ ਜੀ ਮਿਸਤਰੀ ਨੇ।
ਠੀਕ ਠੀਕ ਹੈ। ਅੱਛਾ, ਕੋਈ ਨਕਸ਼ਾ ਨਹੀਂ ਲੈਤਾ ਬਾਈ ਨੇ, ਕੁਝ ਨਹੀਂ ਕਰਿਆ, ਸਿਰਫ ਆਪਦੇ ਦਿਮਾਗ ਨਾਲ ਬਣਾਇਆ।
ਨਾ ਨਾ ਜੀ, ਕੋਈ ਨਕਸ਼ਾ ਨਹੀਂ ਲੈਤਾ, ਆਪਦੇ ਦਿਮਾਗ ਨਾਲ ਬਣਾਇਆ ਜੀ ਇਹਨੇ।
ਠੀਕ ਠੀਕ ਹੈ ਬਾਈ।
ਹਾਂਜੀ ਹਾਂ।
ਠੀਕ ਹੈ। ਤੋ ਦੋਸਤੋ, ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਕਿੰਨਾ ਸੋਹਣਾ ਬਣਿਆ ਨਾ, ਲੋਕ ਦੂਰੋਂ ਦੂਰੋਂ ਆ ਕੇ ਦੇਖ ਕੇ ਜਾਂਦੇ ਆ। ਬਾਕੀ ਭਗਵੰਤ ਮਾਨ ਦਾ ਪਿੰਡ ਹੈ ਇਹ, ਖਾਸ ਕਰਕੇ ਲੋਕ ਇੱਥੇ ਆਉਣਾ ਜਾਣਾ ਹਰੇਕ ਦਾ ਲੱਗਿਆ ਰਹਿੰਦਾ ਹੈ। ਬਾਈ ਕਹਿੰਦਾ ਇੱਥੇ ਹਰੇਕ ਬੰਦਾ ਖੜ ਖੜ ਕੇ ਚੀਜ਼ਾਂ ਦੇਖ ਕੇ ਜਾਂਦਾ ਹੈ ਵੀ ਕੀ ਚੀਜ਼ ਬਣੀ ਹੈ। ਠੀਕ ਹੈ। ਤੇ ਬਾਈ ਇੱਕ ਤਾਂ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਰਾਜਦੀਪ ਸਿੰਘ ਹੈ ਜੀ।
ਠੀਕ ਹੈ ਬਾਈ।
ਹਾਂਜੀ, ਪਿੰਡ ਦਾ ਸਤੌਜ ਜੀ।
ਤੇ ਪਿੰਡ ਸਤੋਜ ਪਤਾ ਹੀ ਲੱਗ ਗਿਆ ਸਾਰਿਆਂ ਨੂੰ, ਤੇ ਦੱਸਣ ਦੀ ਲੋੜ ਵੀ ਹੈ ਨਹੀਂ ਕਿਸੇ ਨੂੰ।
ਹਾਂ ਜੀ, ਇਹਦਾ ਪਤਾ ਦੱਸਣ ਦੀ ਲੋੜ ਨਹੀਂ ਨਾ, ਪਤਾ ਹੀ ਹੈ ਟੱਕਰ ਲੱਗਦਾ।
ਠੀਕ ਠੀਕ ਹੈ ਬਾਈ। ਜੇ ਕਿਸੇ ਨੇ ਹੋਰ ਇਦਾਂ ਦਰਵਾਜ਼ੇ ਬਣਾਉਣੇ ਹੋਣ?
ਬਣਾਉਣਾ ਕੋਈ ਚੱਕਰ ਨਹੀਂ ਜੀ। ਵੀ ਆਪਾਂ ਵੀ ਬਾਹਲੀ ਦੂਰ ਨਹੀਂ, ਵੀ ਆਪਾਂ 35-40 ਕਿਲੋਮੀਟਰ ਦੇ ਦਾਇਰੇ 'ਤੇ ਕੰਮ ਕਰਦੇ ਹਾਂ।
ਟਾਈਮ? ਠੀਕ ਠੀਕ ਹੈ ਬਾਈ।
ਵੀ ਇਹ ਵਿੱਚੋਂ ਹੁਣ ਬਾਹਰੋਂ ਆ ਜਾਂਦੇ ਨੇ, ਕੋਈ ਲੁਧਿਆਣਾ, ਜੰਮੂ, ਕਸ਼ਮੀਰ, ਬਾਹਲੀ ਦੂਰੋਂ ਦੂਰ ਫੋਨ ਆਉਂਦੇ, ਉਹ ਵੀ ਐਡੀ ਦੂਰ ਜਾਣਾ ਕਰਨਾ ਔਖਾ, ਹੁਣ ਬੱਚਿਆਂ ਵਾਲੇ ਸਰਦਾ ਨੇ ਘਰੇ ਹੁਣ ਪਰਿਵਾਰ।
ਠੀਕ ਠੀਕ ਹੈ ਬਾਈ। ਓਕੇ ਬਾਈ, ਐਂ ਨਾ ਜਿਵੇਂ ਤੁਸੀਂ ਨਵੀਂ ਉਮਰ ਦੇ ਮੁੰਡੇ ਹੋ ਨਾ, ਵੀ ਪੁਰਾਣੇ ਡਿਜ਼ਾਈਨ ਦੇ ਦਰਵਾਜ਼ੇ ਬਣਾਉਣੇ ਬਹੁਤ ਔਖੇ ਆ, ਜਿਹੜੇ ਮਿਸਤਰੀ ਉਹਨਾਂ ਤੋਂ ਬਣਦੇ ਨਹੀਂ ਹਰੇਕ ਤੋਂ, ਇਹ ਤੁਸੀਂ ਫਿਰ ਵੀ ਬਣਾਈ ਜਾਂਦੇ ਹੋ, ਇਹ ਸ਼ੌਂਕ ਕਿੱਥੋਂ ਜਾਗ ਗਿਆ ਫਿਰ?
ਹਾਂ ਹਾਂ, ਇਹ ਤਾਂ ਹੈ। ਹਾਂ, ਇਹ ਤਾਂ ਹੈ, ਇਹ ਤਾਂ ਹੈਗੀ ਜੀ। ਇਹਦਾ ਬਸ ਅਸੀਂ ਦੇਖ ਕੇ ਜੀ ਵੀ ਪੁਰਾਣੀ ਚੀਜ਼ਾਂ ਬਣਾਈਏ, ਕੋਈ ਦੇਖਣ ਵਾਲੇ ਘੈਂਟ ਲੱਗੇ, ਦੇਖਣਾ ਵੀ ਕਿਸੇ ਵੀ ਚੀਜ਼ ਯਾਦਗਾਰੀ ਰਹੇ ਪੁਰਾਣੀ ਚੀਜ਼।
ਠੀਕ ਠੀਕ ਹੈ ਬਾਈ। ਬਿਲਕੁਲ ਬਿਲਕੁਲ।
ਹੁਣ ਨਵੇਂ ਮਾਡਲ ਦੇ ਚੀਜ਼ਾਂ ਆਈਆਂ ਨੇ, ਉਹ ਪਿਟੀ ਜਾਂਦੇ ਨਵੇਂ ਜਿਹੜੇ ਆਏ ਨੇ।
ਠੀਕ ਠੀਕ ਹੈ ਬਾਈ।
ਹੁਣ ਇਹ ਸਦਾਬਹਾਰ ਚੀਜ਼ਾਂ ਨੇ, ਪੁਰਾਣੇ ਦਰਵਾਜ਼ੇ ਖੜੇ ਨੇ, ਆਪਾਂ ਦੇਖਦੇ ਆਂਗੇ, ਉਹ ਉਵੇਂ ਦੇ ਉਵੇਂ ਹੀ ਖੜੇ ਨੇਗੇ, ਦੇਖਣ 'ਚ ਵੀ ਸੋਹਣੇ ਲੱਗਦੇ ਨੇ ਉਹ।
ਬਿਲਕੁਲ। ਠੀਕ ਠੀਕ ਹੈ। ਓਕੇ ਬਾਈ। ਤੇ ਬਾਈ ਜੇ ਕਿਸੇ ਨੇ ਦਰਵਾਜ਼ਾ ਬਣਾਉਣਾ ਹੋਵੇ ਤੇ ਇੱਕ ਤਾਂ ਆਪਦਾ ਮੋਬਾਈਲ ਨੰਬਰ ਬੋਲ ਦਿਓ ਬਾਈ।
ਹਾਂ ਜੀ। ਨੰਬਰ ਆ 74010132 ਜੀ, 74011000 ਪੂਰਾ ਜੀ 132 ਜੀ।
ਠੀਕ ਠੀਕ ਹੈ। ਠੀਕ ਠੀਕ ਹੈ ਬਾਈ।
ਹਾਂ ਜੀ।
ਇੱਕ ਆਪਦਾ ਕੀ ਨਾਮ ਦੱਸ ਦਿਓ।
ਨਾਮ ਮੇਰਾ ਰਾਜੂ ਹੈ ਜੀ, ਰਾਜੂ ਮਿਸਤਰੀ, ਪਿੰਡ ਸਤੌਜ।
ਠੀਕ ਹੈ ਜੀ। ਸੋ ਦੋਸਤੋ, ਜੇ ਕਿਸੇ ਵੀ ਭਰਾ ਨੇ ਦਰਵਾਜ਼ਾ ਬਣਵਾਉਣਾ ਹੋਵੇ ਜਾਂ ਕੋਠੀ ਦਾ ਕੰਮ ਕਰਾਉਣਾ ਹੋਵੇ ਕਲਾਸੀਕਲ ਲੁੱਕ ਦੇ ਵਿੱਚ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਦਿੱਤਾ ਹੋਇਆ ਨੰਬਰ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਬਾਈ ਦੀ ਕਾਰੀਗਰੀ ਕਿਵੇਂ ਲੱਗੀ। ਸੋ ਦੋਸਤੋ, ਧੰਨਵਾਦ ਤੁਹਾਡਾ ਬਹੁਤ ਬਹੁਤ, ਮਿਲਦੇ ਹਾਂ।